ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਦੇ ਹਾਂ ਸਰਦਾਰ ਪ੍ਰੀਤਮ ਸਿੰਘ ਸਫ਼ੀਰ ਦੇ ਜੀਵਨ ਤੇ ਉਹਨਾਂ ਦੀ ਕਾਵਿ ਕਲਾ ਦੇ ਇੱਕ, ਠੀਕ ਹੈ, ਲੇਖ ਟਾਈਪ ਕੁਛ ਝਾਤ ਪਾਵਾਂਗੇ। ਸਰਦਾਰ ਪ੍ਰੀਤਮ ਸਿੰਘ ਦਾ ਜਨਮ ਪਿੰਡ ਮੱਲਪੁਰ, ਜ਼ਿਲ੍ਹਾ ਰਾਵਲਪਿੰਡੀ ਵਿਖੇ ਤੇਰਾਂ ਅਪ੍ਰੈਲ ਉੱਨੀ ਸੌ ਛੇ ਨੂੰ ਹੋਇਆ। ਠੀਕ ਹੈ। ਆਪ ਦੇ ਪਿਤਾ ਦਾ ਨਾਂ ਮਹਿਤਾਬ ਸਿੰਘ ਸੀ ਤੇ ਉਹ ਜਿਹੜੇ ਸੀ ਹੈੱਡ ਮਾਸਟਰ ਸਨ। ਉੱਨੀ ਸੌ ਪੈਂਤੀ ਵਿੱਚ ਆਪ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਬੀ ਏ ਪਾਸ ਕੀਤੀ ਅਤੇ ਲਾਹੌਰ ਦੇ ਲਾਅ ਕਾਲਜ ਤੋਂ ਐਲ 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 ਬੀ ਦੀ ਡਿਗਰੀ ਲਈ ਅਤੇ ਵਕਾਲਤ ਕਰਨ ਲੱਗ ਪਏ। ਵੰਡ ਮਗਰੋਂ ਆਪ ਦਿੱਲੀ ਆ ਗਏ ਅਤੇ ਦਿੱਲੀ ਵਿੱਚ ਹਾਈ ਕੋਰਟ ਦੇ ਆਨਰੇਬਲ ਜੱਜ ਰਹੇ। ਠੀਕ ਹੈ। ਅੱਜ ਕੱਲ੍ਹ ਉਹ ਰਿਟਾਇਰਡ ਜੀਵਨ ਗੁਜ਼ਾਰ ਰਹੇ ਹਨ। ਪ੍ਰੀਤਮ ਸਿੰਘ ਸਫ਼ੀਰ ਦਾ ਪੰਜਾਬੀ ਸਾਹਿਤ ਵਿੱਚ ਨਿਵੇਕਲਾ ਸਥਾਨ ਹੈ। ਉਸ ਨੇ ਉੱਨੀ ਸੌ ਇਕਤਾਲੀ ਤੋਂ ਅੱਜ ਤੱਕ ਹੇਠ ਲਿਖੇ ਕਾਵਿ ਸੰਗ੍ਰਹਿ ਪੰਜਾਬੀ ਸਾਹਿਤ ਨੂੰ ਦਿੱਤੇ। ਕੱਤਕ ਕੂੰਜਾਂ, ਪਾਪ ਦੇ ਸੋਹਲੇ, ਰਕਤ ਬੂੰਦਾਂ, ਰਾਗ ਰਿਸ਼ਮਾ, ਆਦਿ ਜੁਗਾਦਿ, ਠੀਕ ਹੈ, ਸਰਬ ਕਲਾ। ਤੇ ਉਸ ਦੀ ਕਵਿਤਾ ਵਿੱਚ ਬਹੁਤ ਸਾਰੇ ਗੁਣ ਮੌਜੂਦ ਹਨ ਜਿਹੜੇ ਕਿ ਇੱਕ ਪਾਸੇ ਉੱਚੇ ਪੱਧਰ ਦੀ ਕਵਿਤਾ ਵਿੱਚ ਹੋਣੇ ਚਾਹੀਦੇ ਹਨ, ਪਰ ਇਸ ਦੇ ਬਾਵਜੂਦ ਉਸ ਦੀ ਕਵਿਤਾ ਵਿੱਚੋਂ ਅਸਪਸ਼ਟਤਾ ਦਾ ਝੌਰਾ ਪੈਂਦਾ ਹੈ। ਕਈ ਵਾਰ ਉਹ ਬਿਲਕੁਲ ਬੇਸਿਰ ਪੈਰ ਗੱਲਾਂ ਕਰਦਾ ਹੈ, ਜਿਸ ਕਰਕੇ ਉਸ ਦੀ ਕਵਿਤਾ ਆਮ ਸੂਝ ਤੋਂ ਬਿਲਕੁਲ ਦੂਰ ਰਹੀ। ਅਸਲ ਵਿੱਚ ਸਫ਼ੀਰ ਦਾ ਲਿਖਣ ਢੰਗ ਹੀ ਅਜਿਹਾ ਹੈ ਜਿਸ ਦਾ ਤਿਆਗ ਕਰਨਾ ਉਸਦੇ ਵੱਸ ਤੋਂ ਬਾਹਰ ਹੈ, ਕਿਉਂਕਿ ਉਸ ਦੀ ਜਿਹੜੀ ਸ਼ਖਸੀਅਤ ਸੀ ਕੁਝ ਅਜਿਹੇ ਸਾਂਚੇ ਵਿੱਚ ਢਲੀ ਹੋਈ ਹੈ। ਉਸ ਦੀ ਮੁੱਢਲੀ ਉਮਰ ਸਿੱਖ ਧਰਮ ਤੇ ਗੁਰਬਾਣੀ ਦੇ ਅਧਿਐਨ ਵਿੱਚ ਗੁਜ਼ਰੀ ਹੈ। ਉਸ ਦੇ ਮਗਰਲੇ ਅਧਿਐਨ ਨੇ ਉਸ ਨੂੰ ਉਰਦੂ ਵਰਗਾ ਰੋਮਾਂਟਿਕ ਬਣਾਇਆ। ਦੂਜੇ ਪਾਸੇ ਅੰਗਰੇਜ਼ੀ ਵਿੱਦਿਆ ਨੇ ਉਸ ਵਿੱਚ ਯੁੱਗ ਚੇਤਨਾ ਲਿਆਂਦੀ। ਵਕੀਲ ਤੇ ਜੱਜ ਹੋਣ ਕਰਕੇ ਉਹ ਸਮਾਜਵਾਦੀ ਅਤੇ ਯਥਾਰਥਵਾਦੀ ਹੈ ਅਤੇ ਇਹਨਾਂ ਸਭ ਚੀਜ਼ਾਂ ਨੇ ਇਕੱਠਿਆਂ ਹੋ ਕੇ ਉਸਦੀ ਸ਼ਖਸੀਅਤ ਨੂੰ ਗੁੰਝਲਦਾਰ ਬਣਾ ਦਿੱਤਾ। ਉਸ ਅੰਦਰ ਇੱਕ ਪ੍ਰਵਿਰਤੀਆਂ ਸਮਾਂਤਰ ਚੱਲ ਰਹੀਆਂ ਹਨ, ਜਿਸ ਕਰਕੇ ਉਹ ਰਹੱਸਵਾਦੀ, ਰੋਮਾਂਟਿਕ, ਯਥਾਰਥਵਾਦੀ ਤੇ ਸਮਾਜਵਾਦੀ ਸਭ ਕੁਛ ਹੈ।
ਉਹ ਇੱਕੋ ਸਾਹ ਵਿੱਚ ਭਾਂਤ-ਭਾਂਤ ਦੀਆਂ ਬੋਲੀਆਂ ਬੋਲਦਾ ਹੈ, ਪਰ ਫਿਰ ਵੀ ਉਸਦੀ ਕਵਿਤਾ ਵਿੱਚ ਤਿੰਨ ਝੁਕਾਅ ਖਾਸ ਦੇਖੇ ਜਾ ਸਕਦੇ ਹਨ: ਰਹੱਸਵਾਦ, ਰੁਮਾਂਸਵਾਦ ਤੇ ਪਿਆਰ। ਪਰ ਉਹ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਵੀ ਪੂਰਨਤਾ ਨਾਲ ਨਹੀਂ ਨਿਭਾ ਸਕਿਆ। ਉਹ ਦੁਚਿੱਤੀ ਦਾ ਸ਼ਿਕਾਰ, ਇਸ ਕਰਕੇ ਉਹ ਅਸਪਸ਼ਟਤਾ, ਦੁਚਿੱਤੀ ਦਾ ਪ੍ਰਗਟਾਵਾ ਉਸ ਦੀਆਂ ਕਵਿਤਾਵਾਂ ਅੱਜ ਮੁਲਾਕਾਤ ਰਹੀ ਸਾਰੀ ਰਾਤ, ਤਰਨ ਤਾਰਨ ਦੇ ਖੇਤਾਂ ਵਿੱਚ ਤੇ ਤਰਨ ਤਾਰਨ ਦੇ ਖੇਤਾਂ ਵਿੱਚ ਤੇ ਨੈਕਸਟ ਹੈ ਪੇਜ, ਸੌਰੀ, ਮੈਂ ਕਿਸੇ ਪਾਸੇ ਵੱਲ ਜਾਵਾਂ, ਮੈਂ ਕਿਸ ਪਾਸੇ ਵੱਲ ਜਾਵਾਂ ਵਿੱਚ ਹੁੰਦਾ ਹੈ। ਜਿਵੇਂ ਉਹ ਲਿਖਦਾ ਹੈ, ਮੈਂ ਕਿਸ ਪਾਸੇ ਵੱਲ ਜਾਵਾਂ, ਇੱਕ ਪਾਸੇ ਰੱਬ ਦਾ ਚਾਨਣ ਮਰ ਮਰ ਕੇ ਜੋ ਕਦੇ ਲੱਭਦਾ, ਰਹਿਮਤ ਦੀਆਂ ਵੱਡੀਆਂ ਵੱਡੀਆਂ ਛਾਵਾਂ, ਦੂਜੇ ਪਾਸੇ ਹੁਨਰ ਦੀਆਂ ਸਰਕਾਰਾਂ, ਹੁਨਰ ਦੀ ਮਿਲੇ ਹਕੂਮਤ, ਦੌਲਤ ਦੀਆਂ ਪ੍ਰੀਤ ਬਹਾਰਾਂ, ਕਿਹੜਾ ਦੋਹਾਂ ਚੋਂ ਨਿੱਘਰ, ਕਿਹੜਾ ਹੈ ਪਰਛਾਵਾਂ, ਮੈਂ ਕਿਸ ਵੱਲ ਕਿਸ ਪਾਸੇ ਵੱਲ ਜਾਵਾਂ। ਠੀਕ ਹੈ। ਅੱਗੇ ਹੈ, ਸਫ਼ੀਰ ਦੀ ਇਹ ਦੁਚਿੱਤੀ ਘਟਣ ਦੀ ਥਾਂ ਵੱਧਦੀ ਹੀ ਗਈ। ਹੁਸਨ ਦੀਆਂ ਸਰਕਾਰਾਂ, ਮਰ ਮਰ ਕੇ ਮਿਟਣ ਵਾਲੇ ਰੱਬ ਦੇ ਪਿਆਰ ਦੀ ਖਿੱਚ ਬਰਾਬਰ ਚੱਲਦੀ ਰਹੀ ਤੇ ਪ੍ਰੇਮਿਕਾ ਨੂੰ ਉਹ ਪ੍ਰਾਪਤ ਨਾ ਕਰ ਸਕਿਆ, ਜਿਸ ਕਰਕੇ ਜਿਸ ਰੱਬ ਵਿੱਚ ਉਸਦਾ ਯਕੀਨ ਸੀ ਉਹ ਕਹਿ ਉੱਠਿਆ, ਐਸੇ ਰੱਬ ਨੂੰ ਲੱਖ ਲਾਹਨਤ ਹੈ ਜੋ ਇਨਸਾਫ ਜੋ ਇੰਨਾ ਨਾ ਕਰ ਸਕਿਆ। ਪਰ ਪਰਨਾਲਾ ਫਿਰ ਉੱਥੇ ਦਾ ਉੱਥੇ ਹੀ ਰਿਹਾ। ਫਿਰ ਉਹ ਫਿਰ ਪਹਿਲੀ ਗੁੰਝਲ ਵਿੱਚ ਹੀ ਫਸਿਆ ਫਸ ਗਿਆ। ਆਦਿ ਜੁਗਾਦ ਵਿੱਚ ਉਹ ਲਿਖਦਾ ਹੈ, ਮੈਨੂੰ ਅੱਜ ਮੈਨੂੰ ਮਿਲਿਆ ਮੇਰਾ ਸੁਆਮੀ ਮੇਰਾ ਪਿਤਾ। ਇਸ ਪ੍ਰਕਾਰ ਸਫ਼ੀਰ ਦਾ ਰਹੱਸਵਾਦ ਵੀ ਆਤਮ ਵਿਰੋਧੀ ਤੇ ਦੁਚਿੱਤੀ ਦਾ ਸ਼ਿਕਾਰ ਹੈ। ਨੈਕਸਟ ਹੈ, ਉਸ ਦਾ ਅਨੁਭਵ ਹੈ ਕਿ ਆਦਮ ਤੇ ਹਵਾ ਤੋਂ ਮਗਰੋਂ ਇੱਕ ਵੀ ਪ੍ਰੀਤ ਜੋੜੇ ਜੋੜੀ ਨਹੀਂ ਪੈਦਾ ਹੋਈ। ਉਸ ਨੂੰ ਅਫਸੋਸ ਹੈ ਕਿ ਉਹ ਆਪ ਆਪ ਆਦਮ ਹੁੰਦਾ ਤੇ ਹਵਾ ਨੂੰ ਆਪਣਾ ਆਦਰ ਪਿਆਰ ਦਿੰਦਾ। ਉਹ ਆਪਣੀ ਪ੍ਰੇਮਿਕਾ ਲਈ ਆਤਮ ਸਮਰਪਣ ਪ੍ਰੇਮ ਪ੍ਰੀਤ ਮਾਨਣੀ ਚਾਹੁੰਦਾ ਹੈ। ਉਹ ਲਿਖਦਾ ਹੈ, ਪਿਆਰ ਦਾ ਤਾਂ ਸੱਚ ਇਹ ਹੈ, ਜਿਸਮ ਦੀਆਂ ਕੰਧਾਂ ਨੂੰ ਆਤਮ ਦੀ ਲੱਗੇ ਲੋ। ਉਸ ਦਾ ਵਿਚਾਰ ਹੈ ਕਿ ਇਸ਼ਕ ਵਿਛੋੜੇ ਵਿੱਚ ਹੀ ਪਲਦਾ ਹੈ, ਪਲਦਾ ਹੈ ਨਾ ਜੁਦਾਈ ਦੇ, ਕੁਝ ਇਸ਼ਕ ਦੀ ਐਸੀ ਜਾਤ ਹੈ ਨਾ, ਸਰੀਰ ਸਫ਼ੀਰ ਮਾਨਵਵਾਦੀ ਵਿਚਾਰਾਂ ਵਾਲਾ ਕਵੀ ਹੈ। ਉਸ ਵਿੱਚ ਇਹ ਪ੍ਰਵਿਰਤੀ ਉਸ ਦੇ ਆਪਣੇ ਯੁੱਗ ਦੀਆਂ ਪ੍ਰਸਥਿਤੀਆਂ ਨੇ ਪੈਦਾ ਕੀਤੀ। ਇਸ ਯੁੱਗ ਵਿੱਚ ਵਾਪਰਦੀਆਂ ਘਟਨਾਵਾਂ ਬਾਰੇ ਉਹ ਸ਼ਾਇਰਾਨਾ ਅੰਦਾਜ਼ ਵਿੱਚ ਆਪਣੇ ਪ੍ਰਤੀਕਰਮ ਪੇਸ਼ ਕਰਦਾ ਹੈ। ਉਹ ਨਵੇਂ ਸਮਾਜ ਦਾ ਆਦਰਸ਼ ਪੇਸ਼ ਕਰਦਾ ਹੋਇਆ ਲਿਖਦਾ ਹੈ: ਟੁੱਟ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆਂ ਦਾ, ਹਰ ਇੱਕ ਤੀਵੀਂ ਰਾਣੀ। ਅੱਗੇ ਹੈ ਨੈਕਸਟ, ਅੱਗੇ ਸ੍ਰੀ ਸਫ਼ੀਰ ਦੀ ਕਵਿਤਾ ਰੂਪਕ ਪੱਖੋਂ ਦੇਖਣ ਤੋਂ ਪਤਾ ਲੱਗਦਾ ਹੈ ਕਿ ਉਹ ਕਿਤੇ ਛੰਦਬੰਦੀ ਵਿੱਚ ਚੱਲਦਾ ਹੈ ਤੇ ਕਿਤੇ ਸੈਲਾਨੀ ਛੰਦ ਵਿੱਚ। ਵਧੇਰੇ ਰੁਚੀ ਸੈਲਾਨੀ ਛੰਦ ਦੀ ਹੈ। ਸਫ਼ੀਰ ਦੇ ਅਲੰਕਾਰ ਤਾਜ਼ੇ ਹਨ ਤੇ ਉਹਨਾਂ ਦੀ ਵਰਤੋਂ ਸੱਜਰੀ ਹੈ। ਉਸ ਨੇ ਕੁਦਰਤੀ ਦ੍ਰਿਸ਼ਾਂ ਜਾਂ ਆਮ ਜੀਵਨ ਵਿੱਚੋਂ ਸੁੰਦਰ ਅਲੰਕਾਰ ਲੈ ਕੇ ਆਪਣੇ ਭਾਵ ਸਪਸ਼ਟ ਕੀਤੇ ਹਨ। ਉਸ ਨੇ ਰੂਪਕ, ਉਪਮਾ ਤੇ ਉਤਪ੍ਰੇਖਿਆ ਅਲੰਕਾਰਾਂ ਦੀ ਦਿਲ ਖਿੱਚਵੀਂ ਵਰਤੋਂ ਕੀਤੀ ਹੈ। ਸਫ਼ੀਰ ਦੀ ਕਵਿਤਾ ਵਿੱਚ ਵਿਅੰਗ ਅਤੇ ਚੋਟ ਦਾ ਕਾਫੀ ਅੰਸ਼ ਹੈ। ਭਾਰਤੀ ਹਿੰਦੂ ਆਪਣੇ ਵਡੇਰਿਆਂ, ਵੇਦਾਂ ਤੇ ਸ਼ਾਸਤਰਾਂ ਤੇ ਬੜਾ ਮਾਣ ਰੱਖਦੇ ਹਨ। ਉਸ ਦੇ ਵਿਚਾਰ ਵਿੱਚ ਇਹ ਬਿਲਕੁਲ ਨਕਾਰੇ ਹਨ। ਕਵੀ ਚੋਟ ਮਾਰ ਕੇ ਲਿਖਦਾ ਹੈ: ਸੂਰਜ ਵੰਸੀ ਚੰਦਰ ਵੰਸੀ ਇਹ ਸ਼ਹਿਜ਼ਾਦਾ, ਆਦਮ ਦਾ ਇਹ ਪੰਡਤ ਪੁੱਤਰ ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਅਰਬਾਂ ਖਰਬਾਂ ਖੋਹਣੀਆਂ ਦਾ ਅੱਜ ਘੂਕਰ ਨੀਂਦਰ ਦੇ ਵਿੱਚ ਸੁੱਤਾ, ਪਾਟ ਪਟੰਬਰ ਗਿਆਨ। ਸਮੁੱਚੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਸਫ਼ੀਰ ਦੀਆਂ ਇਹਨਾਂ ਵਿੱਚ ਵਿਅਕਤੀਵਾਦੀ ਰੁਚੀਆਂ ਨੂੰ ਪੰਜਾਬੀ ਕਵਿਤਾ ਦੀ ਪਰੰਪਰਾ ਪ੍ਰਵਾਨ ਕਰੇ ਜਾਂ ਨਾ, ਪਰ ਇਹ ਇੱਕ ਸੱਚਾਈ ਹੈ ਕਿ ਉਸਨੇ ਪੰਜਾਬੀ ਕਵਿਤਾ ਵਿੱਚ ਇੱਕ ਨਵਾਂ ਰੰਗ ਭਰਿਆ ਤੇ ਇਹ ਨਵੀਂ ਲੀਹ ਤੋਰੀ। ਠੀਕ ਹੈ, ਇਹ ਹੋ ਗਿਆ ਜੀ ਤੁਹਾਡੇ ਪ੍ਰੀਤਮ ਸਿੰਘ ਸਫ਼ੀਰ ਜੀ ਬਾਰੇ, ਤੇ ਨੈਕਸਟ ਅਸੀਂ ਕਿਸੇ ਹੋਰ ਰਾਈਟਰ ਬਾਰੇ ਕਰਾਂਗੇ।